ਗੁਨ ਗੋਬਿੰਦ ਗਾਇਓ ਨਹੀਂ ਜਨਮਿਆਕਾਰਤ ਕੀਨਾ ਕਹੋ ਨਾਨਕ ਹਰ ਪਜ ਮਨਾ ਚਹਿ ਬਿਦਜਲ ਕੋ ਮੀਨਾ ਵਿਖੇਨ ਸਿਉ ਕਾਹੇ ਰਚਿਓ ਮਿਮਖ ਨਾ ਹੋਏ ਉਦਾਸ ਕਹੋ ਨਾਨਕ ਪਜ ਹਰ ਮਨਾ ਬਰ ਨਾ ਜਮਕੀ ਫਾਸ ਤਰਨਾ ਸਰ ਤਨ ਜੀਤ ਕਹੋ ਨਾਨਕ ਪਜ ਹਰ ਮਨਾ ਆਉਤ ਜਾਤ ਹੈ ਬੀਤ ਬਿਰਤ ਪਇਓ ਸੁਝੈ ਨਹੀਂ ਥਾਲ ਪਹੁੰਚੋ ਆ ਨਾ ਕਹੋ ਨਾਨਕ ਨਰਬਾਬ ਰੇ ਹੋ ਨਾ ਪਜੈ ਭਗਵਾਨ ਤਨਦਾਰਾ